ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਭਾਈ ਬੁੱਢਾ ਸਾਹਿਬ ਵਿਖੇ ਮੌਜੂਦ ਹਾਂ ਅੱਜ। ਤੁਸੀਂ ਦੇਖ ਰਹੇ ਹੋ Golden TV India, ਮੈਂ ਪੱਤਰਕਾਰ ਸਿਕੰਦਰ ਸਿੰਘ ਮਨਸੂਰਾਂ। ਸੋ ਅੱਜ ਜੋ ਇੱਥੇ ਪ੍ਰੋਗਰਾਮ ਮਨਾਏ ਜਾ ਰਹੇ ਆ, ਸਮਾਗਮ ਕੀਤੇ ਜਾ ਰਹੇ ਆ, ਰੰਗਰੇਟੇ ਗੁਰੂ ਕੇ ਬੇਟੇ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦਾ ਜੋ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਮਨਸੂਰਾਂ ਹਰ ਸਾਲ ਦੀ ਤਰ੍ਹਾਂ, ਜੋ ਕਿ ਪਰਸੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ ਅਤੇ ਅੱਜ ਸਤਾਰਾਂ ਦਸੰਬਰ ਦਿਨ ਐਤਵਾਰ ਨੂੰ ਭੋਗ ਪਾਏ ਜਾ ਰਹੇ ਆ, ਜਿਸ ਵਿੱਚ ਰਾਗੀ ਜੱਥਾ ਭਾਈ ਸਤਨਾਮ ਸਿੰਘ ਜੀ ਮੁੱਲਾਪੁਰ ਵਾਲੇ ਤੇ ਜੋ ਢਾਡੀ ਜੱਥਾ ਹੁਣੇ ਜੋ ਆਪ ਸੁਣ ਰਹੇ ਹੋ ਵਿੱਚ ਸੰਗਤਾਂ ਨੂੰ ਗੁਰਬਾਣੀ ਨਾਲ ਜੋੜ ਰਹੇ ਆ ਭਾਈ ਬਲਵੰਤ ਸਿੰਘ ਜੀ ਪਮਾਲ ਵਾਲੇ। ਸੋ ਅੰਦਰ ਖੁੱਲ੍ਹੇ ਦੀਵਾਨ ਹਾਲ ਦੇ ਵਿੱਚ ਦੀਵਾਨ ਚੱਲ ਰਹੇ ਆ ਤੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਤੁਹਾਨੂੰ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਭਾਈ ਬੁੱਢਾ ਸਾਹਿਬ ਤੋਂ।
ਸਾਡੇ ਧਰਮ ਦੇ ਵਿੱਚ ਆ ਜਾਓ। ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਠੀਕ ਆ, ਤੁਹਾਡੇ ਧਰਮ ਦੇ ਵਿੱਚ ਆ ਜਾਂਦੇ ਆ। ਤੇਰੇ ਧਰਮ ਦੇ ਅੰਦਰ ਸਾਨੂੰ ਮੌਤ ਤਾਂ ਨਹੀਂ ਆਵੇਗੀ। ਕਹਿੰਦਾ ਮਹਾਰਾਜ, ਮੌਤ ਤਾਂ ਹਰ ਇੱਕ ਧਰਮ ਦੇ ਵਿੱਚ ਆ। ਕਹਿੰਦੇ ਮੈਨੂੰ ਮਨਜ਼ੂਰ ਜਾਓ। ਸਰਕਾਰ ਨੇ ਮਹਾਰਾਜ ਨੂੰ ਵੀ ਬਖਸ਼ਿਆ ਨਹੀਂ, ਤਲਵਾਰ ਦਾ ਵਾਰ ਕੀਤਾ ਗਿਆ, ਧੜ ਨਾਲੋਂ ਸੀਸ ਨੂੰ ਵੱਖ ਕਰ ਦਿੱਤਾ। ਹਨੇਰੀ ਪਈ, ਉਧਰ ਸਰਕਾਰ ਨੇ ਐਲਾਨ ਕਰ ਦਿੱਤਾ ਸੀ ਕਿ ਇਹਦਾ ਇੰਨਾ ਟੋਟੇ ਕਰਕੇ ਦਿੱਲੀ ਦੇ ਕਹਾਂ ਦੇ ਬਾਗਾਂ ਦੇ ਵਿੱਚ ਟੰਗ ਦਿੱਤੇ ਜਾਣ। ਆਉਣ ਵਾਲੀਆਂ ਨਸਲਾਂ ਨੂੰ ਇਹ ਪਤਾ ਲੱਗ ਜਾਵੇ ਬਾਗੀਆਂ ਨੂੰ ਪਨਾਹ ਦੇਣ ਦਾ ਕੀ ਹਸ਼ਰ ਹੋਇਆ ਜਾਂਦਾ। ਜਦੋਂ ਲੰਘਿਆ ਜਾ ਰਿਹਾ ਨੇ ਦੇਖਿਆ ਗੁਰੂ ਸਾਹਿਬ ਦਾ ਧੜ ਪਿਆ, ਮੁਸਲਮਾਨ ਹੁੰਦੇ ਹੋਏ। ਉਸਨੇ ਗੁਰੂ ਸਾਹਿਬ ਦਾ ਧੜ ਚੱਕਿਆ, ਗੱਡੇ ਦੇ ਵਿੱਚ ਰੱਖ ਕੇ ਰੂੰ ਦੇ ਵਿੱਚ ਲੁਕੋ ਲਿਆ। ਲੁਕਾਉਣ ਤੋਂ ਬਾਅਦ ਆਪਣੇ ਘਰ ਚਲਿਆ ਗਿਆ, ਆਪਣੇ ਪੁੱਤਰਾਂ ਨਾਲ ਸਲਾਹ ਕੀਤੀ ਬਈ ਜੇ ਆਪਾਂ ਚਿਖਾ ਚਿਣ ਕੇ ਬਾਹਰ ਗੁਰੂ ਸਾਹਿਬ ਦਾ ਸੰਸਕਾਰ ਕੀਤਾ ਤਾਂ ਸਰਕਾਰ ਨੂੰ ਪਤਾ ਲੱਗ ਜਾਵੇਗਾ, ਸਰਕਾਰ ਆ ਜਾਵੇਗੀ, ਗੁਰੂ ਸਾਹਿਬ ਦੇ ਧੜ ਦੀ ਬੇਅਦਬੀ ਹੋਵੇਗੀ। ਪੁੱਤਰਾਂ ਨੇ ਆਪਾਂ ਏਦਾਂ ਕਰ ਲਈਏ। ਕਹਿੰਦੇ ਪਿਤਾ ਜੀ ਦੱਸੋ, ਆਪਾਂ ਘਰ ਦੇ ਅੰਦਰ ਚਿਖਾ ਚਿਣ ਲੈਂਦੇ ਆ, ਨੂੰ ਅੱਗ ਲੱਗ ਗਈ। ਕਮਾਲ ਹੋ ਗਈ, ਇਹੋ ਜਿਹੇ ਵੀ ਲੋਕ ਪਏ। ਉਸ ਆਪਣੇ ਘਰ ਦੇ ਅੰਦਰ ਚਿਖਾ ਚਿਣ ਲਈ, ਚਿਖਾ ਚਿਣ ਕੇ ਗੁਰੂ ਤੇਗ ਬਹਾਦਰ ਨੇ ਮਹਾਰਾਜ ਦੇ ਧੜ ਦਾ ਸੰਸਕਾਰ ਕਰ ਦਿੱਤਾ। ਜਦੋਂ ਲਾਸ਼ਾਂ ਨਿਕਲੀਆਂ ਤਾਂ ਬਾਹਰ ਖੜ ਕੇ ਰੌਲਾ ਪਾਉਣ ਲੱਗੇ, ਮੇਰੇ ਘਰ ਨੂੰ ਅੱਗ ਲੱਗੀ, ਮੇਰੇ ਘਰ ਨੂੰ ਅੱਗ।
ਲੱਗੀ। ਜਦ ਤੱਕ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਜਦ ਤੱਕ ਮਹਾਰਾਜ ਦੇ ਧੜ ਦਾ ਸੰਸਕਾਰ ਹੋ ਚੁੱਕਿਆ ਸੀ। ਉਧਰ ਦੂਸਰੇ ਪਾਸੇ ਜਿਹਦੇ ਅੱਜ ਅਸੀਂ ਸ਼ਹੀਦੀ ਦਾ ਜਜ਼ਬਾ ਉਹ ਦਿਨ ਮਨਾ ਰਹੇ ਹਾਂ, ਭਾਈ ਜੈਤਾ ਜੀ, ਉਹਨਾਂ ਨੇ ਫੁਰਤੀ ਦੇ ਨਾਲ ਮਹਾਰਾਜ ਸਾਹਿਬ ਦਾ ਸੀਸ ਚੱਕਿਆ। ਸੱਜਣੋ, ਕਈ ਬੰਦੇ ਕਈ ਗੱਲਾਂ ਉਠਾ ਰਹੇ ਨੇ ਇਤਿਹਾਸ ਦੇ ਅੰਦਰ, ਇਹ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ। ਉੱਥੇ ਸਮਾਂ ਕਿੰਨਾ ਕੁ ਸੀਗਾ? ਇਹ ਕੋਈ ਸਮਾਂ ਇੰਨਾ ਕਿੰਨਾ ਸੀ? ਉਸ ਇਨਸਾਨ ਨੇ ਗੁਰੂ ਸਾਹਿਬ ਦਾ ਸੀਸ ਚੱਕਿਆ, ਚੱਕ ਕੇ ਸੋਹਣੇ ਵਸਤਰਾਂ ਦੇ ਵਿੱਚ ਲਪੇਟ ਕੇ ਚਲੋ ਕੁਰਬਾਨੀ ਦਾ ਜਦੋਂ ਕਰ ਜਾਂਦਾ ਇਨਸਾਨ ਉਦੋਂ ਆਪਾਂ ਯਾਦ ਕਰਦੇ ਹਾਂ, ਪਹਿਲਾਂ ਤਾਂ ਕਹਿੰਦਾ ਸਾਡੇ ਵਰਗਾ ਯਾਰ ਇਹ ਕੀ ਕਰ ਜਾਣਾ। ਨਹੀਂ, ਕੁਰਬਾਨੀ ਬਹੁਤ ਵੱਡੀ ਚੀਜ਼ ਆ, ਸ਼ਹੀਦੀ ਪਾਉਣੀ ਤੇ ਮਾੜੀ ਮੋਟੀ ਗੱਲ। ਉਹ ਦੁਨੀਆ ਦੇ ਉੱਤੇ ਧਰਮ ਬੜੇ ਨੇ, ਪਰ ਕਿਸੇ ਧਰਮ ਨੂੰ ਆਪਦਾ ਜਨਮ ਦਿਨ ਮਨਾਉਣ ਦੀ ਇਜਾਜ਼ਤ ਨਹੀਂ ਹੈਗੀ। ਤੇ ਸਿਰਫ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਦੇ ਸਿੰਘਾਂ ਨੂੰ ਆਪਦਾ ਜਨਮ ਦਿਨ ਮਨਾਉਣ ਦਾ ਰੁਤਬਾ ਬਖਸ਼ਿਆ, ਵਿਸਾਖੀ ਵਾਲੇ ਦਿਨ ਖਾਲਸੇ ਦਾ ਜਨਮ ਦਿਨ ਖੰਡੇ ਦੀ ਧਾਰ ਦੇ ਵਿੱਚੋਂ ਪੈਦਾ ਕੀਤਾ ਖਾਲਸਾ ਮਹਾਰਾਜ। ਭਾਈ ਜੈਤੇ ਨੇ ਮਹਾਰਾਜ ਦਾ ਸੀਸ ਚੁੱਕਿਆ, ਸੀਸ ਚੁੱਕ ਕੇ ਫਿਰ ਮੰਜ਼ਲੋਂ ਮੰਜ਼ਿਲ ਆਪਦੇ ਪੈਂਡੇ ਨੂੰ ਤੈਅ ਕਰਦਾ ਅਨੰਦਪੁਰ ਸਾਹਿਬ ਵੱਲ ਨੂੰ ਆ ਰਿਹਾ, ਕਿਉਂਕਿ ਟਾਈਮ is money. ਮੈਂ ਇੱਕ ਚੀਜ਼ ਫਰਮਾਇਸ਼ ਪੂਰੀ ਕਰ ਰਿਹਾ ਮੇਰੇ ਸਾਥੀਆਂ ਦੀ, ਦੋਸਤਾਂ ਮਿੱਤਰਾਂ ਨੇ ਫਰਮਾਇਸ਼ ਕੀਤੀ ਆ ਬਈ ਜਾਂ ਬਾਹਰ ਸੁਣਾ ਦੀ ਜਾਂ ਮਿਰਜ਼ਾ ਸੁਣਾ ਦੀ, ਉਹ ਜ਼ਰੂਰ ਸੁਣਾ ਕੇ ਜਾਵਾਂਗਾ। ਉਹ ਮੰਜ਼ਲੋਂ ਮੰਜ਼ਿਲ ਭਾਈ ਜੈਤਾ ਗੁਰੂ ਸਾਹਿਬ ਦੇ ਸੀਸ ਨੂੰ ਲੈ ਕੇ ਜਿਵੇਂ ਆਪਦੇ ਪੈਂਡੇ ਨੂੰ ਤੈਅ ਕਰਦਾ ਅਨੰਦਪੁਰ ਸਾਹਿਬ ਵੱਲ।
ਚੁੱਕ ਸੀਸ ਗੁਰਾਂ ਦੇ ਨੂੰ ਜੈਤਾ ਅਨੰਦਪੁਰ ਦੇ ਵੱਲ ਚੱਲਿਆ।
ਸਮਾਂ ਭਿਆਨਕ ਸੀ ਡਾਢਾ, ਪੈ ਗਿਆ ਘੋਪਾ ਹਨੇਰਾ, ਪਹਿਰਾ ਸਖਤ ਜ਼ਾਲਮਾਂ ਦਾ ਸਿੱਖ ਨੇ ਕਰਕੇ ਬੰਦਾ ਡੇਰਾ, ਪਹਿਰਾ ਸਖਤ ਜ਼ਾਲਮਾਂ ਦਾ ਸਿੱਖ।
ਵੈਰੀ ਵਗਦਾ ਸੀ ਜਾ ਕੇ ਚੌਕ ਚਾਂਦ ਨੇ ਮੱਲਿਆ, ਚੁੱਕ ਸੀਸ ਗੁਰਾਂ ਦੇ ਨੂੰ ਜੈਤਾ ਅਨੰਦਪੁਰ ਦੇ ਵੱਲ ਚੱਲਿਆ। ਚੁੱਕ ਸੀਸ ਗੁਰਾਂ ਦੇ ਨੂੰ ਜੈਤਾ ਅਨੰਦਪੁਰ ਦੇ ਵੱਲ ਚੱਲਿਆ।
ਚਾਦਰ ਵਿੱਚ ਲਗਾ ਕੇ ਦੇ ਤੱਕੇ ਆਸ ਪਾਸੇ ਚਾਰੇ, ਕੋਈ ਨਜ਼ਰ ਨਹੀਂ ਆਉਂਦਾ ਜੇ ਗਵਾਰੇ।
ਤੱਕ ਜ਼ੁਲਮ ਜ਼ਾਲਮਾਂ ਦਾ, ਤੱਕ ਜ਼ੁਲਮ ਜ਼ਾਲਮਾਂ ਦਾ। ਤੱਕ ਜ਼ੁਲਮ ਜ਼ਾਲਮਾਂ ਦਾ, ਉੱਥੇ ਜਿਵੇਂ ਗਿਆ ਸੀ ਹੱਲਿਆ। ਚੁੱਕ ਸੀਸ ਗੁਰਾਂ ਦੇ ਨੂੰ ਜੈਤਾ ਅਨੰਦਪੁਰ ਦੇ ਵੱਲ ਚੱਲਿਆ।
ਸਾਥ ਮਿੱਤਰ ਮੀਤ ਪਿਆਰੇ, ਰਸਤਾ ਵੀ ਵਿਗੜਾ ਸੀ, ਰਸਤਾ ਵੀ ਹਾਥੀ ਸ਼ੇਰ ਬਣਾ ਵਿੱਚ ਭਾਰੇ।
ਵਗਦੀ ਨਾ ਨਦੀਆਂ ਦੀ, ਵਗਦੀ ਨਾ ਨਦੀਆਂ ਦੀ। ਵਗਦੀ ਨਾ ਨਦੀਆਂ ਦੀ, ਵੇਖ ਕੇ ਤਾਰ ਗਿਆ ਸੀ ਥੱਲਿਆ। ਚੱਕ ਸੀਸ ਗੁਰਾਂ ਦੇ ਨੂੰ ਜੈਤਾ ਅਨੰਦਪੁਰ ਦੇ ਵੱਲ ਚੱਲਿਆ।
ਸਿਰ ਤੇ ਪੰਡ ਫਰਜ਼ਾਂ ਦੀ ਗਾਉਣੀ ਜਾ ਗੁਰਾਂ ਦੇ ਚਰਨੀ, ਕੰਨ ਲੇਖੇ ਲੱਗ ਜਾਵੇ ਮੈਨੂੰ ਕਿਸੇ ਤਰ੍ਹਾਂ ਦਾ ਡਰ ਨੀ, ਕੰਨ ਲੇਖੇ ਲੱਗ ਜਾਵੇ ਮੈਨੂੰ ਕਿਸੇ ਤਰ੍ਹਾਂ ਦਾ ਡਰ ਨੀ।
ਵਿੱਚ ਜੰਗਲ ਵੇਲੀਆਂ ਦੇ
ਡਾਡਾ ਕੱਟ ਸੀਸ ਤੇ ਚੱਲਿਆ, ਚੱਕ ਸੀਸ ਗੁਰਾਂ ਦੇ ਨੂੰ, ਜੈਤਾ ਅਨੰਦਪੁਰ ਦੇ ਵੱਲ ਚੱਲਿਆ। ਸੰਗ ਮੁੱਕਦਾ ਜਾਂਦਾ ਸੀ, ਮੁੱਕੋ ਵਾਹਿਗੁਰੂ ਵਾਹਿਗੁਰੂ ਕਰਦਾ, ਜਿਹਨੂੰ ਮਾਣ ਬਖਸ਼ ਦੇਵੇ ਉਹ ਨਾ ਈਨ ਕਿਸੇ ਦੀ ਭਰਦਾ, ਜਿਹਨੂੰ ਮਾਣ ਬਖਸ਼ ਦੇਵੇ ਉਹ ਨਾ ਈਨ ਕਿਸੇ ਦੀ ਭਰਦਾ। ਕੀਰਤਪੁਰ ਬਾਸੇ ਦੇ ਗੁਰਾਂ ਦੇ ਵੱਲ ਸੁਨੇਹਾ ਘੱਲਿਆ, ਚੁੱਕ ਸੀਸ ਗੁਰਾਂ ਦੇ ਨੂੰ, ਜੈਤਾ ਅਨੰਦਪੁਰ ਦੇ ਵੱਲ ਚੱਲਿਆ। ਕੀ ਕੀ ਕਰ ਸਕਦਾ, ਇਹ ਤਾਂ ਮੇਰੇ ਗੁਰਾਂ ਦੀ ਹੋਈ, ਮੈਂ ਖਾਤਰ ਦੁਨੀਆ ਦੀ, ਵੇਖੋ ਖਾਤਰ ਹਿੰਦੂਆਂ ਦੀ, ਜਿਨ੍ਹਾਂ ਨੇ ਰਕਤ ਜਿਸਮ ਦੀ ਚੋਈ। ਕੱਲ ਗੋਬਿੰਦ ਰਾਏ ਨੂੰ, ਕੱਲ ਗੋਬਿੰਦ ਰਾਏ ਨੂੰ, ਨੂੰ ਬੂਟਾ ਸਿੰਘ ਸੁਨੇਹਾ ਘੱਲਿਆ। ਸੀਸ ਗੁਰਾਂ ਦੇ ਨੂੰ, ਜੈਤਾ ਅਨੰਦਪੁਰ ਦੇ ਵੱਲ ਚੱਲਿਆ। ਚੁੱਕ ਸੀਸ ਗੁਰਾਂ ਦੇ ਨੂੰ, ਜੈਤਾ ਅਨੰਦਪੁਰ ਦੇ ਵੱਲ ਚੱਲਿਆ, ਜੈਤਾ ਅਨੰਦਪੁਰ ਦੇ ਵੱਲ ਚੱਲਿਆ।
ਅਵਤਾਰ ਤੁਸਾਂ ਹੀ ਆਏ ਧਰਮ ਨੂੰ ਜ਼ੁਲਮ ਦੇ ਹੱਥਾਂ ਬਚਾਉਣ, ਤੁਸਾਂ ਵਾਜੋ ਪਿਤਾ ਜੀ ਅੱਜ ਬਲੀਦਾਨ ਕਰੂਗਾ ਕੌਣ? ਤੁਸਾਂ ਵਾਜੋ ਪਿਤਾ ਜੀ ਅੱਜ ਬਲੀਦਾਨ ਕਰੂਗਾ ਕੌਣ? ਕਸ਼ਮੀਰੀ ਪੰਡਤ ਤਾਂ ਰਾਮ ਗਊਆਂ ਵਰਗੇ ਨੇ, ਨਾਮ ਰਾਮ ਦਾ ਜਪਦੇ ਨੇ, ਨਾ ਤਲਵਾਰਾਂ ਫੜਦੇ ਨੇ। ਆਖੇ ਸੱਚ ਕਹਿ ਦੀਵਾ, ਆਖੇ ਸੱਚ ਕਹਿ ਦੀਵਾ, ਸੱਚ ਬਲੀਦਾਨ ਕਰੂਗਾ ਕੌਣ? ਤੁਸਾਂ ਵਾਜੋ ਪਿਤਾ ਜੀ ਅੱਜ ਬਲੀਦਾਨ ਕਰੂਗਾ ਕੌਣ? ਅੱਜ ਬਲੀਦਾਨ ਕਰੂਗਾ ਕੌਣ? ਪਿਆਰੀ ਸਾਧ ਸੰਗਤ ਜੀ, ਐਸੇ ਤਰ੍ਹਾਂ ਉਸ ਨੂੰ ਚਾਦਰ ਵੇਖ ਕੇ।
ਨਾਨਕ ਸਾਹਿਬ ਤੇਰੀ ਵਡਿਆਈ ਕੋਈ ਨਾਮ ਨਾ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ ਜਾ ਕੀ। ਪ੍ਰਭ ਆਗੇ ਅਰਦਾਸ ਅਰਦਾਸ ਇੱਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਆ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਘਰ ਨੌ ਨਿਧਿ ਆਵੇ ਧਾਏ। ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਰਾਹੀ ਪਾਤਸ਼ਾਹੀਆਂ ਕੀ ਜੋਤ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਚੰਵਰ ਛਤਰ ਦੇ ਮਾਲਕ ਦੀਨ ਦੁਨੀ ਦੇ ਬਾਲੀ ਗੁਰ ਗੱਦੀ ਤੇ ਬਿਰਾਜਮਾਨ ਹਾਜ਼ਰ ਨਾਜ਼ਰ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇ ਤਰਨਾ ਰਹਿਣਾ ਚੜਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿੰਘਾਂ ਸਿੰਘਣੀਆਂ ਭਜੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਚਿੱਤਾ ਵਾ ਚਿੱਤਾਵਨ ਕਾ ਸਭ ਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਹਿ ਦੇਗ ਤੇ ਫਤਿਹ ਬਿਰਦ ਕੀ ਪੈਜ। ਪੰਥ ਦਾਨ ਕਰਨਾ ਸਿਰਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਵਾਹਿਗੁਰੂ। ਆਪ ਜੀ ਦੇ ਗੁਰੂ ਪਿਆਰੇ ਸਿੱਖਾਂ ਦਾ ਮਾਨੀਆਂ ਮੱਤ ਉੱਚੀ ਮੱਤ ਮੱਤ ਕਾ ਰਾਖਾ। ਹੇ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸੱਚੇ ਪਾਤਸ਼ਾਹ ਜੀ ਉਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਗਦੀ ਜੋਤ ਗੁਰਗੱਦੀ ਦੇ ਬਿਰਾਜਮਾਨ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਹਿੰਦ ਦੀ ਚਾਦਰ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅਤੇ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ ਜੈਤਾ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਪਰਸੋਂ ਰੋਜ਼ ਤੋਂ ਅਖੰਡ ਪਾਠ ਆਰੰਭ ਕਰਵਾਏ ਗਏ ਸਨ। ਸੱਚੇ ਪਾਤਸ਼ਾਹ ਜੀ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਨੇ। ਬਾਣੀ ਆ ਆਤਮਾ ਦੀਆਂ ਦਾਤਾਂ ਬਖਸ਼ਣੀਆਂ, ਹਰਮਦਰ ਫਤਿਹ ਬਖਸ਼ਣੀ, ਦੇਹ ਰੋਗਤਾ ਬਖਸ਼ਣੀ, ਨਗਰ ਵਿਹੜੇ ਖੇੜੇ ਸੁੱਖ ਸ਼ਾਂਤੀ ਵਰਤਾਉਣੀ, ਪਰਿਵਾਰਾਂ ਨੂੰ ਟੀਕਾ ਤਬਾਕ ਬਖਸ਼ਣਾ। ਮਹਾਰਾਜ ਸੱਚੇ ਪਾਤਸ਼ਾਹ ਜੀਓ ਕਿਰਪਾ ਕਰਨੀ ਇਸ ਤਰ੍ਹਾਂ ਦੇ ਪੁਰਬ ਮਨਾਉਣ ਦੇ ਸਾਡੇ ਕਰਾਏ ਗਏ ਨੇ, ਆਪ ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਣੇ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਜਿਸ ਮਨੋਕਾਮਨਾ ਲੈ ਕੇ ਸੇਵਕਾਂ ਨੇ ਕਾਰਜ ਕਰਾਏ ਨੇ। ਉਹਨਾਂ ਦੇ ਸੁਪੁੱਤਰ ਪੱਪੀ ਵੱਲੋਂ ਜਲੇਬੀਆਂ ਦੇ ਲੰਗਰ ਅਤੇ ਦਾਲਾਂ ਦੇ ਲੰਗਰ ਉਹਨਾਂ ਵੱਲੋਂ ਸੇਵਾ ਕੀਤੀ ਗਈ ਆ। ਜਿਸ ਮਨੋਕਾਮਨਾ ਨੂੰ ਮੁੱਖ ਰੱਖਦੇ ਹੋਏ ਸੇਵਾ ਕੀਤੀ ਆ, ਕਿਰਪਾ ਕਰਨੀ, ਆਪਦੇ ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸਿਰ ਤੇ ਮਿਹਰਾਂ ਭਰਿਆ ਰੱਖਣਾ। ਮਾਤਾ ਜੀ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਨੇ ਸੇਵਾ ਕੀਤੀ ਆ, ਉਸ ਮਾਤਾ ਨੂੰ ਸਵਰਗਾਂ ਵਿੱਚ ਵਾਸ ਬਖਸ਼ਣਾ, ਜਿੱਥੇ ਵੀ ਲਖਵੀਰ ਸਿੰਘ ਜੀ, ਜਿਨ੍ਹਾਂ ਨੇ ਕੈਨੇਡਾ ਪੀਅਰ ਵਾਸਤੇ ਅਰਦਾਸ ਕਰੀ ਆ, ਗੁਰੂ ਗਰੀਬ ਨਵਾਜ ਆਪਦੇ ਸੇਵਕਾਂ ਦੇ ਕਾਰਨ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਜਾਣੇ ਮੇਰਾ। ਆਪੇ ਵਹਣਗੇ ਜੋ ਤੁਧ ਭਾਵੈ ਨਾਨਕਾ, ਸਾਈ ਗੱਲ ਚੰਗੀ। ਗਿਆਨ ਦੀ ਮੇਰੀ ਧਾਰ ਅਰੇ ਇਕ ਟੇਕ ਤੂੰ ਲਾਹੇ ਪਟਾਣੀ ਆਸ। ਸੋ ਕਹੋ ਕਲ ਗੁਰ ਸੇਵੀਆ ਦਰਸ਼ਨ ਪਰਸੀਆ।